ਨਾਭਾ ਕੋਤਵਾਲੀ ਦੇ SHO ਸਰਬਜੀਤ ਸਿੰਘ ਚੀਮਾ, ਜਿਨ੍ਹਾਂ ਵੱਲੋਂ ਨਾਭਾ ਵਿਖੇ ਹਰ ਰੋਜ਼ ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਰੂਟੀਨ ਵਹੀਕਲਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਜਿਸ ਦੇ ਚਲਦਿਆਂ ਨਾਭਾ ਦੇ ਬੋੜਾ ਗੇਟ ਚੌਂਕ ਵਿਖੇ ਨਾਕੇਬੰਦੀ ਕੀਤੀ ਗਈ। ਇਸ ਮੌਕੇ ਤੇ SHO ਸਰਬਜੀਤ ਸਿੰਘ ਚੀਮਾ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਹਰ ਰੋਜ਼ ਛੇ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਵਹੀਕਲਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਖਾਸ ਕਰਕੇ ਜਦੋਂ ਸ਼ਰਾਰਤੀ ਅਨਸਰ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਪਾਉਂਦੇ ਨੇ, ਉਹਨਾਂ ਨੂੰ ਬਾਉਂਡ ਕੀਤਾ ਜਾਂਦਾ ਹੈ ਅਤੇ ਚਲਾਨ ਵੀ ਕੱਟੇ ਜਾਂਦੇ ਨੇ। ਉਹਨਾਂ ਨੇ ਆਖਿਆ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਵਹੀਕਲਸ ਦੇ ਕਾਗਜ਼ਾਤ ਪੂਰੇ ਕੀਤੇ ਜਾਣ। ਚੇਤਨ ਮਹਿਤਾ, K R T News Network.
ਇਹ ਸਾਡਾ ਰੂਟੀਨ ਦੀ ਹੀ ਚੈਕਿੰਗ ਚੱਲ ਰਹੀ ਹੈ ਜੀ। ਇਹ ਰੋਜ਼ ਜਿਹੜਾ ਹੈਗਾ ਬਾਜ਼ਾਰ ਛੇ ਤੋਂ ਨੌਂ ਨਾਕਾ ਲੱਗਦਾ ਜੀ, ਔਰ ਅਸੀਂ ਜਿਹੜੇ ਵੱਧ ਤੋਂ ਵੱਧ ਜਿਹੜਾ ਹੈਗਾ two wheeler without number motorcycle, ਦੂਜੇ ਜਾਂ ਬੁਲਟ ਮੋਟਰਸਾਈਕਲ ਤੇ ਚਲਾਨ ਕਰਕੇ ਬਾਊਂਡ ਕਰ ਰਹੇ ਹਾਂ।
ਸਰ, ਕੋਈ ਮੈਸੇਜ ਦੇਣਾ ਚਾਹੋ ਕੋਈ ਮਾੜੇ ਅਨਸਰਾਂ ਨੂੰ?
ਮੈਂ ਨਾ ਮਾੜਾ ਅਨਸਰ ਨੂੰ ਆ ਵੀ ਆਪਣੇ ਕਾਗਜ਼ ਪੱਤਰ ਆਪਣੇ ਨਾਲ ਰੱਖੋ ਜੀ, ਨਹੀਂ ਤਾਂ ਦੇਖੋ ਇੱਥੇ ਬਖਸ਼ਣ ਵਾਲਾ ਕੋਈ ਖਾਨਾ ਨਹੀਂ ਹੈ।
ਸਰ, ਜਿਸ ਤਰ੍ਹਾਂ ਕੋਈ ਜਿਵੇਂ ਕਿ ਅਵਾਰਾਗਰਦੀ, ਮੁੰਡੇ ਬੁਲਟ ਦੇ ਪਟਾਕੇ ਪਾਉਂਦੇ ਨੇ ਜਾਂ ਕੋਈ।
ਮੈਂ ਬਾਊਂਡ ਕਰ ਰਿਹਾ ਜੀ ਮੋਟਰਸਾਈਕਲ, ਦੋ ਬੁਲਟ ਬ- ਕਰਤੇ, ਬਾਊਂਡ ਕਰਤੇ, ਤੇ ਹੋਰ ਹੋਣਗੇ ਦੂਜਿਆਂ ਨੂੰ ਸੇਧ ਦੇਣ ਵਾਸਤੇ ਹੋਰ ਦੋ ਜਿਹੜੇ ਹੈਗੇ ਹੈਗੇ ਨੇ ਮੋਟਰਸਾਈਕਲ ਆ ਕੇ ਸਾਡੇ ਕੋਲ, ਉਹ ਵੀ ਬਾਊਂਡ ਕਰਨ ਲੱਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.